ਇਸਲਾਮ ਕੀ ਹੈ, ਸਭ ਤੋਂ ਪਹਿਲਾਂ ਦੱਸਿਓ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਅਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਇਸਲਾਮ ਜਿਹੜਾ ਸ਼ਬਦ ਹੈ, ਉਹ ਸਲਾਮਤੀ ਤੋਂ ਬਣਿਆ ਹੈ, ਅਰਬੀ ਦਾ ਸ਼ਬਦ ਹੈ। ਸਲਾਮਤੀ ਦਾ ਮਤਲਬ ਹੁੰਦਾ ਹੈ ਕਿ ਕਿਸੇ ਵੀ ਵਿਵਹਾਰਿਕ ਤੌਰ ਦੇ ਉੱਤੇ ਕਿਸੇ ਨੂੰ ਸਕੂਨ ਪਹੁੰਚਾਉਣਾ, ਮੁਹੱਬਤ ਦੀ ਗੱਲ ਕਰਨਾ, ਭਾਈਚਾਰਕ ਸਾਂਝ ਨੂੰ ਵਧਾਉਣਾ। ਤੇ ਸੌਖੇ ਲਫ਼ਜ਼ਾਂ 'ਚ ਇਸਲਾਮ ਆਪਸ ਦੇ ਭਾਈਚਾਰੇ ਦਾ ਮਜ਼ਹਬ ਹੈ। ਉਹ ਦੁਨੀਆ ਦੇ ਵਿੱਚੋਂ ਛੂਆਛੂਤ ਨੂੰ, ਅਮੀਰ ਔਰ ਗਰੀਬ ਦਾ ਜਿਹੜਾ ਫਰਕ ਹੈ, ਜਿਹਨੂੰ ਸਮਾਜਿਕ ਵਿਵਸਥਾ ਦੇ ਵਿੱਚ ਰੱਖਿਆ ਜਾਂਦਾ ਹੈ, ਉਸ ਨੂੰ ਖਤਮ ਕਰਨ ਨੂੰ ਲੈ ਕੇ ਅਸੀਂ ਹਰੇਕ ਦੂਸਰੇ ਬੰਦੇ ਨੂੰ ਉਹਦੇ ਰੰਗ, ਉਹਦੀ ਨਸਲ, ਉਹਦੀ ਬੋਲੀ, ਉਹਦੇ ਧਰਮ ਦੇ ਵਿੱਚ ਰਹਿੰਦੇ ਹੋਏ ਇਸ ਗੱਲ ਨੂੰ ਤਸਲੀਮ ਕਰਨਾ ਕਿ ਉਹਦੀ ਵੀ ਆਪਣੀ ਇੱਕ ਅਹਿਮੀਅਤ ਹੈ, ਉਹਦੀ ਇੱਕ ਆਪਣਾ ਆਤਮ ਸਨਮਾਨ ਹੈ। ਯਾਨੀ ਦੂਸਰਿਆਂ ਨੂੰ ਉਹਨਾਂ ਦੇ ਹੁਲੀਏ ਦੇ ਮੁਤਾਬਕ, ਉਹਨਾਂ ਦੀ ਹੋਂਦ ਦੇ ਮੁਤਾਬਕ, ਉਹਨਾਂ ਦੀ ਹੋਂਦ ਨੂੰ ਬਰਦਾਸ਼ਤ ਕਰਨਾ ਔਰ ਉੱਤੇ ਖੁਸ਼ੀ ਦਾ ਇਜ਼ਹਾਰ ਕਰਨਾ ਤੇ ਉਹਨਾਂ ਲਈ ਸਲਾਮਤੀ ਦੀ ਗੱਲ ਕਰਨਾ। ਇਸਲਾਮ ਸੌਖੇ ਲਫ਼ਜ਼ਾਂ ਦੇ ਵਿੱਚ ਮੁਹੱਬਤ ਜਿਹੜੀ ਹੈ, ਉਹ ਲੋਕਾਂ ਤੱਕ ਪਹੁੰਚਾਉਣ ਦਾ ਮਤਲਬ ਹੈ ਜੀ।
ਇੱਕ ਇਮਾਮ ਸਾਹਿਬ, ਇਹ ਵੀ ਗੱਲ ਆਖੀ ਜਾਂਦੀ ਆ ਵੀ ਇਸਲਾਮ ਦੇ ਵਿੱਚ ਕੀ ਇਹ ਚੀਜ਼ ਹੈਗੀ ਹੈ ਕਿ ਕਿਸੇ ਹੋਰ ਧਰਮ ਦੇ ਅੱਗੇ ਜਾਂ ਕਿਸੇ ਗ੍ਰੰਥ ਦੇ ਅੱਗੇ ਮੱਥਾ ਨਹੀਂ ਟੇਕਣਾ ਹੈਗਾ?
ਅਸਲ 'ਚ ਕੀ ਹੈ ਕਿ ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ, ਜਿਹੜੇ ਕਿ ਸਾਡੇ ਆਖਰੀ ਨਬੀ ਨੇ, ਉਹਨਾਂ ਨੇ ਇਬਾਦਤ ਦੇ ਸੰਬੰਧ ਦੇ ਵਿੱਚ ਇਹ ਗੱਲ ਪੂਰੀ ਦੁਨੀਆ ਦੇ ਲੋਕਾਂ ਨੂੰ ਕਹੀ ਕਿ ਮਿਸਾਲ ਦੇ ਤੌਰ ਤੇ ਆਪਾਂ ਜਿਹੜੀ ਅਸੀਂ ਇਬਾਦਤ ਕਰਦੇ ਹਾਂ, ਉਹਨੂੰ ਅਸੀਂ ਇਹ ਕਹਿੰਦੇ ਹਾਂ ਵੀ ਇਹ ਫਿਤਰਤ ਦੇ ਮੁਤਾਬਕ ਹੈ, ਯਾਨੀ ਸਾਡੇ ਨੇਚਰ ਦੇ ਮੁਤਾਬਕ ਹੈ। ਮਿਸਾਲ ਦੇ ਤੌਰ ਤੇ ਕੋਈ ਬੰਦਾ ਹੈ, ਉਹ ਕਦੀ ਨਹੀਂ ਚਾਹੁੰਦਾ ਕਿ ਉਹਦੀ ਬੀਵੀ ਦੇ ਸੰਬੰਧ ਕਿਸੇ ਹੋਰ ਨਾਲ ਹੋਣ। ਇੱਕ ਬੀਵੀ ਹੈ, ਉਹ ਕਦੀ ਨਹੀਂ ਚਾਹੁੰਦੀ ਕਿ ਉਹਦਾ ਸ਼ੌਹਰ ਉਹਦੇ ਇਲਾਵਾ ਵੀ ਕਿਸੇ ਹੋਰ ਨੂੰ ਦੇਖੇ। ਇੱਕ ਬਾਪ ਹੈ, ਉਹ ਕਹਿੰਦਾ ਮੇਰੀ ਔਲਾਦ ਮੇਰਾ ਹੀ ਕਹਿਣਾ ਮੰਨੇ, ਗੁਆਂਢੀਆਂ ਦੀ ਗੱਲਬਾਤ ਚ ਨਾ ਆਵੇ। ਇੱਕ ਮਾਲਕ ਹੈ, ਉਹ ਕਹਿੰਦਾ ਇਹ ਨੌਕਰ ਜਿਹੜਾ ਹੈ ਸਿਰਫ ਮੇਰੇ ਹੀ ਹੁਕਮ ਮੰਨੇ, ਮੇਰੇ ਗੁਆਂਢੀ ਦੇ ਕਹਿਣ ਤੇ ਕਿਸੇ ਨੂੰ ਪਾਣੀ ਦਾ ਗਲਾਸ ਵੀ ਨਾ ਦੇਵੇ। ਇਹੀ ਗੱਲ ਇਸਲਾਮ ਨੇ ਇਬਾਦਤ ਦੇ ਸੰਬੰਧ ਦੇ ਵਿੱਚ ਵੀ ਕਹੀ ਕਿ ਜਦ ਤੁਸੀਂ ਇਬਾਦਤ ਕਰਦੇ ਹੋ ਤੇ ਜਦ ਤੁਸੀਂ ਖੁਦਾ ਦੀ ਗੱਲ ਕਰਦੇ ਹੋ ਤੇ ਜਦ ਤੁਸੀਂ ਖੁਦਾ ਨੂੰ ਧਾਰ ਲਿਆ ਕਿ ਅਸੀਂ ਖੁਦਾ ਦੀ ਇਬਾਦਤ ਕਰਨੀ ਹੈ, ਤੇ ਫਿਰ ਇੱਕੋ ਹੀ ਤਰੀਕੇ ਦੇ ਨਾਲ ਉਸ ਇਬਾਦਤ ਨੂੰ ਕੀਤਾ ਜਾਵੇ। ਇਹ ਗੱਲ ਠੀਕ ਹੈ ਕਿ ਖੁਦਾ ਇੱਕ ਹੈ, ਲੇਕਿਨ ਇਸਲਾਮ ਇਹ ਕਹਿੰਦਾ ਜਿਹੜਾ ਇੱਕ ਗੁਰੂ ਦੇ ਅਧੀਨ ਰਹਿ ਕੇ ਇੱਕ ਖੁਦਾ ਨੂੰ ਮੰਨਦਾ ਹੈ, ਉਹਦਾ ਖੁਦਾ ਇੱਕ ਹੈ। ਇਹ ਤਾਂ ਨਹੀਂ ਹੋ ਸਕਦਾ ਨਾ ਕਿ ਤੁਸੀਂ ਸਵੇਰੇ ਕਿਸੇ ਨੂੰ ਖੁਦਾ ਕਹੋ, ਦੁਪਹਿਰੇ ਕਿਸੇ ਨੂੰ ਕਹੋ, ਸ਼ਾਮ ਨੂੰ ਕਿਸੇ ਨੂੰ। ਠੀਕ ਹੈ, ਖੁਦਾ ਇੱਕ ਹੈ, ਇਹ ਵੀ ਮੰਨ ਲੈਂਦੇ ਕਿ ਨਾਂ ਅਲੱਗ-ਅਲੱਗ ਰੱਖੇ ਹੋਏ, ਲੇਕਿਨ ਤੁਹਾਡਾ ਅਕੀਦਾ ਕੀ ਕਹਿੰਦਾ ਹੈ ਕਿ ਤੁਸੀਂ ਪ੍ਰਸਤਿਸ਼ ਦਾ ਕੀ ਤਰੀਕਾ ਇਖਤਿਆਰ ਕਰੋਗੇ? ਤੇ ਇਸ ਲਈ ਇਸਲਾਮ ਨੇ ਕਿਹਾ ਹੈ ਕਿ ਜਦ ਤੁਸੀਂ ਇਬਾਦਤ ਕਰੋ, ਇੱਕ ਖੁਦਾ ਦੀ, ਇੱਕ ਅੱਲਾਹ ਤਾਲਾ ਦੀ ਇਬਾਦਤ ਕਰੋ। ਸਰਵ ਧਰਮਾਂ ਦਾ ਸਤਿਕਾਰ ਕਰਨ ਲਈ ਹਜ਼ਰਤ ਮੁਹੰਮਦ ਸਾਹਿਬ ਨੇ ਹੁਕਮ ਦਿੱਤਾ ਕਿ ਕਿਸੇ ਧਰਮ ਦੀ ਕੋਈ ਬੁਰਾਈ ਨਹੀਂ ਕਰਨੀ, ਕਿਸੇ ਧਰਮ ਨੂੰ ਕ੍ਰਿਟੀਸਾਈਜ਼ ਨਹੀਂ ਕਰਨਾ, ਲੇਕਿਨ ਜਦ ਇਬਾਦਤ ਕਰਨੀ ਹੈ, ਉਹ ਇਸਲਾਮ ਦੇ ਤਰੀਕੇ ਦੇ ਨਾਲ ਹੀ ਕਰਨੀ ਹੈ। ਇਬਾਦਤ ਦੇ ਵਿੱਚ ਜਿਹੜਾ ਹੈ, ਉਹ ਸਾਂਝ ਨਹੀਂ ਪਾਈ ਜਾ ਸਕਦੀ।
ਇਮਾਮ ਸਾਹਿਬ, ਜਿਵੇਂ ਇਬਾਦਤ ਦੀ ਗੱਲ ਕਰਦੇ ਆ ਆਪਾਂ, ਧਰਮ ਦੇ ਪੱਕੇ ਕਈਆਂ ਦੇ ਮੁਸਲਿਮ ਭਾਈਚਾਰਾ ਹੁੰਦਾ ਆ, ਲੇਕਿਨ ਇਹਦੇ ਵਿੱਚ ਇੱਕ ਹੋਰ ਵੀ ਸੋਸ਼ਲ ਮੀਡੀਆ 'ਤੇ ਗੱਲ ਉਡਾਈ ਜਾਂਦੀ ਹੈ ਕਿ ਕੱਟੜ ਬਹੁਤ ਹੈ ਮੁਸਲਿਮ ਭਾਈਚਾਰਾ, ਵੀ ਕਿਸੇ ਚੀਜ਼ ਨੂੰ ਲੈ ਕੇ ਹੋਵੇ, ਚਾਹੇ ਜਿਵੇਂ ਵਾਰ ਹੋਵੇ ਜਾਂ ਕੋਈ ਹੋਰ ਚੀਜ਼ ਹੋਵੇ, ਵੀ ਕੱਟੜਪਨ ਬਹੁਤ ਹੈ।
ਦੇਖੋ, ਅਸਲ ਦੇ ਵਿੱਚ ਆਪਾਂ ਵਫਾਦਾਰੀ ਨੂੰ ਕੱਟੜਪਨ ਦਾ ਨਾਮ ਦੇ ਦਿੱਤਾ। ਹੁਣ ਇੱਕ ਬੰਦਾ ਕੋਈ ਅਗਰ ਅੱਛਾ ਗੁਰਸਿੱਖ ਹੈ, ਅਸੀਂ ਕਹਿ ਦਿੰਦੇ ਕੱਟੜ ਹੈ। ਕੋਈ ਅੱਛਾ ਹਿੰਦੂ ਹੈ, ਅਸੀਂ ਕਹਿ ਦਿੰਦੇ ਜੀ ਕੱਟੜ ਹੈ। ਕੋਈ ਅੱਛਾ ਮੁਸਲਮਾਨ ਹੈ। ਇਹ ਜਿਹੜਾ ਸੋਸ਼ਲ ਮੀਡੀਆ ਹੈ, ਇਹ ਲੋਕਾਂ ਨੂੰ ਭ੍ਰਮਿਤ ਕਰਦਾ ਹੈ। ਕੱਟੜ ਹੋਣ ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਦੂਸਰੇ ਨੂੰ ਬਰਦਾਸ਼ਤ ਨਹੀਂ ਕਰਦੇ। ਕੋਈ ਬੰਦਾ ਪੰਜ ਵੇਲੇ ਦਾ ਨਮਾਜ਼ੀ ਹੈ, ਸੱਚ ਬੋਲਦਾ ਹੈ, ਧੀਆਂ ਭੈਣਾਂ ਦੀ ਇੱਜ਼ਤ ਕਰਦਾ ਹੈ, ਹਲਾਲ ਕਮਾਉਂਦਾ ਹੈ, ਹਲਾਲ ਹੀ ਖਾਂਦਾ ਤੇ ਹਲਾਲ ਹੀ ਆਪਣੇ ਬੱਚਿਆਂ ਨੂੰ ਖਿਲਾ ਰਿਹਾ, ਤਾਂ ਅਗਰ ਇਹ ਦੁਨੀਆ ਦੀ ਨਿਗਾਹ 'ਚ ਕੱਟੜਪੰਥੀ ਹੈ, ਤੇ ਫਿਰ ਇੱਦਾਂ ਦੇ ਕੱਟੜਪੰਥੀ ਤਾਂ ਹਰ ਘਰ ਦੇ ਵਿੱਚ ਹੋਣੇ ਚਾਹੀਦੇ ਆ। ਉਹ ਤਾਂ ਨਹੀਂ ਲੋਕ ਅੱਛੇ ਕਿ ਜਿਹੜੇ ਹਰਾਮ ਵੀ ਕੰਮ ਕਰਨ, ਦੂਸਰਿਆਂ ਦੀ ਧੀਆਂ ਭੈਣਾਂ ਦਾ ਸਤਿਕਾਰ ਨਾ ਕਰਨ ਔਰ ਆਪਣੇ ਆਪ ਨੂੰ ਸੋਸ਼ਲ ਲਾਈਫ ਦੇ ਵਿੱਚ ਅੱਛਾ ਦੱਸਣ ਦੀ ਕੋਸ਼ਿਸ਼ ਕਰਨ। ਇਸ ਲਈ ਜਿਹੜਾ ਸੋਸ਼ਲ ਮੀਡੀਆ ਹੈ, ਉਹ ਕਿਤੇ ਨਾ ਕਿਤੇ ਇੱਕ ਸਿਰਫ ਇਸਲਾਮ ਨੂੰ ਹੀ ਨਹੀਂ, ਉਹ ਤੁਸੀਂ ਜਿਸ ਵੀ ਧਰਮ ਦੇ ਉੱਤੇ ਅਗਰ ਸੋਸ਼ਲ ਮੀਡੀਆ ਨੂੰ ਚੈੱਕ ਕਰਨ ਲਈ ਜਾਓਗੇ ਤੇ ਉਹ ਕ੍ਰਿਟੀਸਾਈਜ਼ ਜ਼ਿਆਦਾ ਕਰਦਾ ਹੈ, ਉਹਨੂੰ ਕਿਸੇ ਵੀ ਧਰਮ ਨੂੰ ਭੰਡਣ ਦੀ ਕੋਸ਼ਿਸ਼ ਕਰਦਾ ਹੈ। ਤੇ ਉਹ ਸਿਰਫ ਇਸ ਲਈ, ਉਹ ਇਸ ਲਈ ਨਹੀਂ ਕਿ ਉਹਦੇ 'ਚ ਬੁਰੇ ਲੋਕ ਮੌਜੂਦ ਨੇ, ਉਹ ਇਸ ਲਈ ਕਿਉਂਕਿ ਉਹਨਾਂ ਦਾ ਰੋਜ਼ਗਾਰ ਨਹੀਂ ਇਹਦੇ ਇਲਾਵਾ ਚੱਲ ਰਿਹਾ। ਕਿਉਂਕਿ ਹੁਣ ਸੋਸ਼ਲ ਮੀਡੀਆ ਦਾ ਸੰਬੰਧ ਰੋਜ਼ਗਾਰ ਨਾਲ ਜੁੜ ਗਿਆ। ਹੁਣ ਜਦੋਂ ਰੋਜ਼ਗਾਰ ਨਾਲ ਜੁੜ ਗਿਆ, ਡਾਟਾ ਕੰਪਨੀਆਂ ਨੇ ਵੇਚਣਾ ਹੈ ਵੱਡੀ ਸਤ੍ਹਾ 'ਤੇ ਔਰ ਲੋਕਾਂ ਦਾ ਗੁਜ਼ਾਰਾ ਹੀ ਹੁਣ ਇਹਦੇ ਨਾਲ ਹੋਣ ਲੱਗ ਪਿਆ। ਤੇ ਜ਼ਾਹਿਰ ਜਿਹੀ ਗੱਲ ਹੈ ਕਿ ਅਗਰ ਉਹ ਸਿਰਫ ਚੰਗੀਆਂ ਤੇ ਸੱਚੀਆਂ ਗੱਲਾਂ ਕਰਨਗੇ, ਉਹ ਲੋਕ ਨਹੀਂ ਸੁਣਨਗੇ। ਹਰ ਸੁਰਖੀ ਨੂੰ ਗਲਤ ਬਣਾਉਣਾ ਪੈਂਦਾ, ਹਰ ਖਬਰ ਦੇ ਉੱਤੇ ਕੁਛ ਨਾ ਕੁਛ ਮਿਰਚ ਮਸਾਲਾ ਪਾਉਣਾ ਪੈਂਦਾ, ਤਾਂ ਕਿਤੇ ਜਾ ਕੇ ਉਹ ਵਿਕਦੀ ਹੈ ਜੀ ਬਾਜ਼ਾਰ।
ਯਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਸੋਸ਼ਲ ਮੀਡੀਆ ਕਰਕੇ ਜ਼ਿਆਦਾ ਇਹ ਚੱਲ ਰਿਹਾ ਵਾ।
ਜੀ
ਅੱਛਾ, ਇਸ ਤੋਂ ਇਲਾਵਾ ਭਵਿੱਖਬਾਣੀ ਦੀ ਗੱਲ ਕਰੀਏ ਤਾਂ ਕਿ ਇਸਲਾਮ ਦੇ ਵਿੱਚ ਇਹ ਲਿਖਿਆ ਗਿਆ ਪਰਲੋ ਦੇ ਬਾਰੇ, ਜਿਵੇਂ ਬਾਕੀ ਧਰਮਾਂ ਦੇ ਵਿੱਚ ਲਿਖਿਆ ਜਾਂਦਾ ਹੈ, ਗ੍ਰੰਥਾਂ ਦੇ ਵਿੱਚ ਲਿਖਿਆ ਜਾਂਦਾ ਕਿ ਪਰਲੋ ਆਊਗੀ ਇੱਕ ਟਾਈਮ 'ਤੇ।
ਬਿਲਕੁਲ।
ਕੀ ਇਹ ਇਸ ਦੇ ਬਾਰੇ ਵੀ ਲਿਖਿਆ ਗਿਆ?
ਬਿਲਕੁਲ, ਕੁਰਾਨ ਪਾਕ ਦੁਨੀਆ ਦੀ ਸਭ ਤੋਂ ਮੁਤਬਰਕ ਕਿਤਾਬ ਜਿਹੜੀ ਅੱਲਾਹ ਤਾਲਾ ਨੇ ਹਜ਼ਰਤ ਮੁਹੰਮਦ ਸਾਹਿਬ ਦੇ ਉੱਤੇ ਨਾਜ਼ਿਲ ਕੀਤੀ। ਮੈਂ ਇਹ ਵੀ ਦੱਸਣਾ ਚਾਹੁੰਦਾ ਲੋਕਾਂ ਨੂੰ ਕਿ ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਜਿਹੜੇ ਨਬੀ ਨੇ ਸਾਡੇ, ਉਹ ਤਾਲੀਮ ਹਾਸਿਲ ਕਰਨ ਲਈ ਕਿਸੇ ਉਸਤਾਦ ਦੇ ਕੋਲ ਨਹੀਂ ਗਏ, ਉਹਨਾਂ ਦਾ ਕੋਈ ਉਸਤਾਦ ਨਹੀਂ। ਔਰ ਖੁਦਾ ਤਾਲਾ ਨੇ ਆਪਣੇ ਫਰਿਸ਼ਤੇ ਦੇ ਜ਼ਰੀਏ ਕੁਰਾਨ ਸ਼ਰੀਫ ਦੀ ਕਿਤਾਬ ਜਿਹੜੀ ਹੈ ਉਹਨਾਂ ਨੂੰ ਅਦਾ ਕੀਤੀ ਹੈ। ਔਰ ਉਹਨਾਂ ਦਾ ਇਲਮ ਐਡਾ ਵਸੀ ਹੈ ਕਿ ਅੱਜ ਦੁਨੀਆ ਦੀ ਹਰ ਜ਼ੁਬਾਨ 'ਚ ਮੇਰਾ ਖਿਆਲ ਕਈ ਕਰੋੜ ਕਿਤਾਬਾਂ ਕੁਰਾਨ ਸ਼ਰੀਫ ਦੀ ਡੈਫੀਨੇਸ਼ਨ ਦੇ ਉੱਤੇ ਆ ਚੁੱਕੀਆਂ ਹੁਣ ਤੱਕ, ਔਰ ਹਜ਼ਰਤ ਮੁਹੰਮਦ ਸਾਹਿਬ ਦੇ ਫਰਮਾਨਾਂ ਦੇ ਉੱਤੇ ਆ ਚੁੱਕੀਆਂ। ਤੇ ਇਸਲਾਮ ਦੇ ਵਿੱਚ ਇਹ ਵੀ ਹੈ, ਅੱਲਾਹ ਤਾਲਾ ਨੇ ਸਾਫ਼ ਤੌਰ 'ਤੇ ਦੱਸਿਆ ਕੁਰਾਨ ਸ਼ਰੀਫ ਦੇ ਵਿੱਚ ਵੀ ਇੱਕ ਸਮਾਂ ਆਏਗਾ ਜਦ ਦੁਨੀਆ ਜ਼ਿਆਦਾ ਗੁਨਾਹਗਾਰ ਹੋ ਜਾਏਗੀ ਔਰ ਨੇਕ ਲੋਕਾਂ ਦੀ ਗਿਣਤੀ ਸਿਫਰ ਹੋ ਜਾਏਗੀ, ਜ਼ੀਰੋ ਹੋ ਜਾਏਗੀ, ਤੇ ਫਿਰ ਇਸ ਦੁਨੀਆ ਦੇ ਖਾਤਮੇ ਦਾ ਐਲਾਨ ਜਿਹੜਾ ਉਹ ਕਰ ਦਿੱਤਾ ਜਾਏਗਾ। ਤੇ ਉਹ ਸਮਾਂ ਆਉਣਾ ਹੈ, ਕਿਆਮਤ ਦਾ ਦਿਨ, ਜਿਹਨੂੰ ਅਸੀਂ ਡੇ ਆਫ ਜੱਜਮੈਂਟ ਕਹਿੰਦੇ ਹਾਂ, ਉਹ ਇੱਕ ਦਿਨ ਆਏਗਾ। ਔਰ ਉਸ ਦਿਨ ਤੁਸੀਂ ਇਹ ਦੇਖੋ ਕਿ ਕੋਈ ਚੀਜ਼ ਦੁਨੀਆ 'ਚ ਤੁਸੀਂ ਜਿਹਨੂੰ ਕਹਿ ਸਕਦੇ ਹੋ ਕਿ ਇਹ ਹਮੇਸ਼ਾ ਦੇ ਲਈ ਹੈ, ਨਹੀਂ।
ਅਗਰ ਤੁਸੀਂ ਅੱਛੇ ਤੋਂ ਅੱਛੀ ਬਿਲਡਿੰਗ ਵੀ ਬਣਾਓ ਤੇ ਇੰਜੀਨੀਅਰ ਕਹਿਣਗੇ 100 ਸਾਲ ਚੱਲੇਗੀ, 200 ਸਾਲ, 500 ਸਾਲ, 1000 ਸਾਲ, ਆਖਿਰ ਇੱਕ ਦਿਨ ਖਤਮ ਹੋਣਾ। ਤੇ ਅਗਰ ਦੁਨੀਆ ਦੀ ਕੋਈ ਚੀਜ਼ ਬਾਕੀ ਰਹਿਣ ਵਾਲੀ ਨਹੀਂ ਹੈ ਤੇ ਫਿਰ ਇਸ ਗੱਲ ਤੇ ਯਕੀਨ ਰੱਖਣਾ ਚਾਹੀਦਾ ਕਿ ਇੱਕ ਦਿਨ ਇਸ ਪੂਰੇ ਸੰਸਾਰ ਨੇ ਵੀ ਖਤਮ ਹੋਣਾ ਹੈ ਜੀ।
ਜੀ। ਜੇ ਆਪਾਂ ਮੁਸਲਿਮ ਭਾਈਚਾਰੇ ਦੇ ਪਵਿੱਤਰ ਸਥਾਨ ਦੀ ਗੱਲ ਕਰੀਏ ਤਾਂ ਮੱਕਾ ਮਦੀਨਾ ਮੁਸਲਿਮ ਭਾਈਚਾਰਾ ਜਾਂਦਾ ਹੈ, ਤਾਂ ਸਵਾਲ ਖੜ੍ਹੇ ਹੋ ਜਾਂਦੇ ਹਨ ਕਿ ਗੁਰਦੁਆਰਾ ਸਾਹਿਬ ਜਾਂਦੇ ਆ ਤਾਂ ਚਾਰੇ ਦੀਵਾਰ ਖੁੱਲ੍ਹੇ ਹੁੰਦੇ ਨੇ ਦਰਬਾਰ ਸਾਹਿਬ ਦੇ ਵੀ, ਕੋਈ ਵੀ ਆ ਸਕਦਾ ਹੈ।
ਜੀ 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 ਜੀ।
ਤਾਂ ਮੱਕਾ ਮਦੀਨਾ ਦੇ ਵਿੱਚ ਇਕੱਲੇ ਮੁਸਲਿਮ ਭਾਈਚਾਰੇ ਨੂੰ ਐਂਟਰੀ ਦਿੱਤੀ ਜਾਂਦੀ ਹੈ, ਵੀ ਉੱਥੇ ਸਵਾਲ ਖੜ੍ਹੇ ਕੀਤੇ ਜਾਂਦੇ ਆ ਕਈ ਵਾਰੀ।
ਨਹੀਂ, ਇੱਦਾਂ ਹੈ ਕਿ ਦੁਨੀਆ ਦੀ ਸਾਰੀ ਮਸਜਿਦਾਂ 'ਚ ਤੁਸੀਂ ਜਾ ਸਕਦੇ ਹੋ, ਚਾਹੇ ਤੁਸੀਂ ਮੁਸਲਮਾਨ ਹੋ, ਹਿੰਦੂ ਹੋ, ਸਿੱਖ ਹੋ।
ਹੂੰ ਹੂੰ
ਜਿਹੜੀ ਮੱਕੇ ਦੀ ਬੜੀ ਮਸਜਿਦ ਹੈ, ਜਿਹਨੂੰ ਅਸੀਂ ਕਾਬਾ ਕਹਿੰਦੇ ਹਾਂ, ਔਰ ਮਦੀਨਾ ਸ਼ਰੀਫ ਦੀ ਜਿਹੜੀ ਮਸਜਿਦ ਹੈ ਜਿੱਥੇ ਹਜ਼ਰਤ ਮੁਹੰਮਦ ਸਾਹਿਬ ਦਾ ਰੌਜ਼ਾ ਸ਼ਰੀਫ ਹੈ, ਉਹ ਸਾਡੀਆਂ ਮਸਜਿਦਾਂ ਨਹੀਂ ਨੇ।
ਜੀ।
ਉਹਨੂੰ ਦੇਸੀ ਜ਼ੁਬਾਨ 'ਚ ਸਮਝ ਲਓ, ਸਾਡਾ ਕੰਟੋਨਮੈਂਟ ਏਰੀਆ ਹੈ।
ਹੂੰ
ਕੰਟੋਨਮੈਂਟ ਜਿਹੜਾ ਹੁੰਦਾ ਹੈ, ਉਹਦੇ 'ਚ ਹੁਣ ਜਿੱਦਾਂ ਆਪਣੇ ਇੱਥੇ ਕੰਟੋਨਮੈਂਟ ਏਰੀਆ ਹੈ, ਕਿ ਸਾਰੇ ਭਾਰਤ ਦੇ ਲੋਕ ਉਹਦੇ 'ਚ ਜਾ ਸਕਦੇ? ਨਹੀਂ ਜਾ ਸਕਦੇ। ਉਹਦੇ ਅੰਦਰ ਉਹੀ ਜਾਏਗਾ ਜਿਹੜਾ ਉਹਨਾਂ ਦੇ ਕਾਨੂੰਨ ਨੂੰ ਮੰਨੇਗਾ, ਉਹਨਾਂ ਦੀ ਯੂਨੀਫਾਰਮ ਪਾਏਗਾ, ਉਹਨਾਂ ਦੇ ਲਾਅ ਐਂਡ ਆਰਡਰ ਨੂੰ ਮੰਨੇਗਾ, ਉਹਨਾਂ ਦੇ ਡਿਸਿਪਲਿਨ ਨੂੰ ਮੰਨੇਗਾ। ਜਿਹੜਾ ਪੂਰਾ ਸਰ ਤੋਂ ਪੈਰ ਤੱਕ ਕਹਿ ਦੇਵੇ ਕਿ ਮੈਂ ਹੁਣ ਕਿਉਂਕਿ ਫੌਜੀ ਬਣ ਗਿਆ, ਕੰਟੋਨਮੈਂਟ ਦਾ ਰਹਿਣ ਵਾਲਾ ਹਾਂ, ਅਤੇ ਮੈਂ ਆਪਣੀ ਮਰਜ਼ੀ ਨਾਲ ਨਹੀਂ, ਜਿੱਦਾਂ ਉਹ ਕਹਿਣਗੇ ਮੈਂ ਉਸੇ ਤਰ੍ਹਾਂ ਜੀਵਨ ਬਤੀਤ ਕਰਨਾ। ਅਤੇ ਜਿਹੜੀਆਂ ਦੋਨੋਂ ਮਸਜਿਦਾਂ ਸਾਡੀਆਂ ਮੱਕੇ ਦੀਆਂ ਔਰ ਮਦੀਨੇ ਦੀਆਂ, ਇਹ ਸਾਡੀਆਂ ਮਸਜਿਦਾਂ ਨਹੀਂ ਹੈ, ਕੰਟੋਨਮੈਂਟ ਏਰੀਆ ਹੈ। ਔਰ ਉਹਨੂੰ ਇਸ ਲਈ ਇਹ ਕੀਤਾ ਗਿਆ ਤਾਂ ਕਿ ਇਬਾਦਤ ਦੇ ਦੌਰਾਨ ਜਿਹੜੀਆਂ ਪਾਬੰਦੀਆਂ ਔਰ ਜਿਹੜੇ ਹੁਕਮ ਨਾਫਿਜ਼ ਕੀਤੇ ਗਏ, ਉਹ ਤਾਂ ਸਿਰਫ ਉਹਨੂੰ ਹੀ ਪਤਾ ਹੋਏਗਾ ਜਿਹੜਾ ਇੱਕ ਸੱਚਾ ਪੱਕਾ ਮੁਸਲਮਾਨ ਹੈ। ਔਰ ਅਗਰ ਉਹਨੂੰ ਇਹ ਪਤਾ ਹੀ ਨਹੀਂ ਹੋਏਗਾ ਤੇ ਉੱਥੇ ਇਬਾਦਤ ਦੇ ਦੌਰਾਨ ਉਹ ਕੀ ਕਰੇਗਾ? ਤੇ ਸਭ ਤੋਂ ਪਹਿਲੀ ਗੱਲ ਤਾਂ ਇਹ ਕਿ ਕਿਉਂਕਿ ਉਹਨਾਂ ਮਸਜਿਦਾਂ ਦੇ ਵਿੱਚ ਹੁਕਮ ਦੇ ਦਿੱਤਾ ਗਿਆ, ਕਿਉਂਕਿ ਮੱਕੇ ਦੇ ਵਿੱਚ ਲਗਾਤਾਰ ਤਕਰੀਬਨ 20 ਸਾਲ, 14 ਸਾਲ ਪਹਿਲੇ ਔਰ ਉਹਦੇ ਬਾਅਦ 10 ਸਾਲ ਹੋਰ, ਹਜ਼ਰਤ ਮੁਹੰਮਦ ਸਾਹਿਬ ਦੇ ਉੱਤੇ, ਉਹਨਾਂ ਦੇ ਮੰਨਣ ਵਾਲਿਆਂ ਦੇ ਉੱਤੇ ਤਸ਼ੱਦਦ ਕੀਤੇ ਗਏ, ਉਹਨਾਂ ਨੂੰ ਪੱਥਰਾਂ ਦੇ ਨਾਲ ਬੰਨ੍ਹਿਆ ਗਿਆ, ਉਹਨਾਂ ਨੂੰ ਊਠਾਂ ਦੇ ਦੋਨੋਂ ਪੈਰਾਂ ਨਾਲ ਬੰਨ੍ਹ ਕੇ ਜਿਸਮ ਉਹਨਾਂ ਦੇ ਫਾੜੇ ਗਏ, ਖੱਲਾਂ ਉਧੇੜੀਆਂ ਗਈਆਂ। ਅਗਰ ਤੁਸੀਂ ਇਸਲਾਮ ਦਾ ਇਤਿਹਾਸ ਪੜ੍ਹੋਗੇ ਤੇ ਜਦੋਂ ਹਜ਼ਰਤ ਮੁਹੰਮਦ ਸਾਹਿਬ ਵਾਪਸ ਮਦੀਨੇ ਤੋਂ ਮੱਕੇ ਆਏ ਤੇ ਅੱਲਾਹ ਤਾਲਾ ਨੇ ਹੁਕਮ ਦੇ ਦਿੱਤਾ ਕਿ ਅੱਜ ਤੋਂ ਬਾਅਦ ਇੱਥੇ ਉਹੀ ਲੋਕ ਆਉਣਗੇ ਜਿਹੜੇ 100% ਤੁਹਾਡਾ ਕਹਿਣਾ ਮੰਨਣ ਵਾਲੇ ਹੋਣਗੇ, ਤੁਹਾਡੇ ਤਰੀਕੇ ਦੇ ਉੱਤੇ ਚੱਲਣ ਵਾਲੇ ਹੋਣਗੇ, ਤਾਂ ਕਿ ਇਸ ਇਬਾਦਤਗਾਹ ਦੇ ਦਰਮਿਆਨ ਇਬਾਦਤ ਦੇ ਵਿੱਚ ਕੋਈ ਖਲਲ ਕਿਸੇ ਤਰ੍ਹਾਂ ਦਾ ਪੈਦਾ ਨਾ ਹੋਵੇ।
ਹੂੰ
ਤੇ ਵਰਨਾ ਦੁਨੀਆ ਦੀ ਸਾਰੀ ਮਸਜਿਦਾਂ 'ਚ ਜਾਣ ਦੀ ਇਜਾਜ਼ਤ ਹੈ, ਉਹ ਕੰਟੋਨਮੈਂਟ ਹੋਣ ਦੀ ਵਜ੍ਹਾ ਨਾਲ ਉੱਥੇ ਕਿਸੇ ਹੋਰ ਧਰਮ ਦੇ ਲੋਕਾਂ ਨੂੰ ਇਜਾਜ਼ਤ ਜਿਹੜੀ ਹੈ ਉਹ ਨਹੀਂ ਦਿੱਤੀ ਗਈ ਹੈ ਜੀ।
ਹੂੰ ਮਤਲਬ ਇੱਕ ਇਹ ਵੀ ਗੱਲ ਸੁਣਨ ਨੂੰ ਮਿਲਦੀ ਵੀ ਮੱਕਾ ਮਦੀਨਾ ਨੂੰ ਜੋ ਕੋਈ ਜਾਂਦਾ ਹੈ ਤਾਂ ਉੱਥੇ ਪਹੁੰਚਣ ਦੇ ਲਈ ਕਿਹਾ ਜਾਂਦਾ ਵੀ ਜੇ ਤੁਹਾਡੀ ਹੱਕ ਦੀ ਕਮਾਈ ਹੈ ਤਾਂ ਹੀ ਤੁਹਾਡਾ ਜਾਣਾ ਮੰਨਿਆ ਜਾਂਦਾ ਹੈ, ਵੀ ਕਿਸੇ ਕੋਲੋਂ ਚੰਦਾ ਲੈ ਕੇ ਜਾਂ ਕਿਸੇ ਤਰੀਕੇ ਦੇ ਨਾਲ ਤੁਸੀਂ ਨਹੀਂ ਉੱਥੇ ਪਹੁੰਚ ਸਕਦੇ।
ਜੀ
ਕਿ ਗੱਲ ਸੱਚ ਹੈ ਇਹ?
ਜੀ ਬਿਲਕੁਲ। ਇਸਲਾਮ ਨੇ ਕਿਹਾ ਕਿ ਜਿਹੜਾ ਹੱਜ ਦਾ ਸਫ਼ਰ ਹੈ ਮੱਕੇ ਔਰ ਮਦੀਨੇ ਦਾ ਸਫ਼ਰ ਹੈ, ਉਹ ਤੁਸੀਂ ਆਪਣੀ ਹਲਾਲ ਕਮਾਈ ਦੇ ਨਾਲ ਕਰੋ। ਕਿਸੇ ਦੀ ਹਰਾਮ ਕਮਾਈ ਦੇ ਨਾਲ ਤੁਸੀਂ ਹਜ ਨਹੀਂ ਕਰ ਸਕਦੇ। ਔਰ ਇਹ ਵੀ ਨਹੀਂ ਹੋ ਸਕਦਾ ਕਿ ਤੁਸੀਂ ਬਹੁਤ ਸਾਰੇ ਲੋਕਾਂ ਦੇ ਪੈਸੇ ਮਾਰੇ ਹੋਣ ਔਰ ਤੁਸੀਂ ਹਜ ਦੇ ਲਈ ਚਲੇ ਜਾਓ। ਅਕਸਰ ਉਹ ਲੋਕ ਜਾਂਦੇ ਹੀ ਨਹੀਂ, ਲੋਕ ਜਾਂਦੇ ਹੀ ਨਹੀਂ।
ਉਹ ਮੰਨਿਆ ਨਹੀਂ ਜਾਂਦਾ ਫਿਰ ਉਸ ਨੂੰ।
ਬੜੇ ਬੜੇ ਲੋਕ ਜਿੱਦਾਂ ਦਲੀਪ ਕੁਮਾਰ ਜੀ ਗੁਜ਼ਰੇ ਨੇ, ਮੁਹੰਮਦ ਯੂਸਫ ਜਿਹਨਾਂ ਦਾ ਨਾਂ ਸੀਗਾ ਜੀ, ਬਹੁਤ ਬੜੇ ਆਦਮੀ ਸੀ ਤੇ ਉਹ ਕਦੀ ਹਜ ਕਰਨ ਨਹੀਂ ਗਏ। ਕਿਉਂ? ਕਿਉਂਕਿ ਇਸਲਾਮ ਨੇ ਕਿਹਾ ਸੀ ਵੀ ਫਿਲਮੀ ਤੋਂ ਜਿਹੜਾ ਪੈਸਾ ਆ ਰਿਹਾ ਹੈ, ਉਹ ਦਰੁਸਤ ਨਹੀਂ ਹੈ। ਤੇ ਉਹਨਾਂ ਨੇ ਬੰਬੇ ਦੀ ਇੱਕ ਮਸਜਿਦ ਦੇ ਵਿੱਚ ਨੌਕਰੀ ਕੀਤੀ ਕਈ ਸਾਲ। ਉਹਦੇ ਤੋਂ ਜਿਹੜੀ ਤਨਖਾਹ ਆਈ, ਫਿਰ ਜਦੋਂ ਪੈਸੇ ਇਕੱਠੇ ਹੋ ਗਏ ਤੇ ਉਹਨਾਂ ਪੈਸਿਆਂ ਦੇ ਨਾਲ ਹਜ ਕਰਨ ਦੇ ਲਈ ਉਹ ਗਏ। ਦੁਨੀਆ 'ਚ ਬੜੇ ਬੜੇ ਰਈਸ ਮੁਸਲਮਾਨ ਹੈ, ਅਗਰ ਉਹਨਾਂ ਨੂੰ ਇਹ ਲੱਗਦਾ ਹੈ ਕਿ ਉਹਨਾਂ ਦੀ ਕਮਾਈ ਦੇ ਜ਼ਰਾਏ ਅੱਛੇ ਨਹੀਂ ਹੈ ਤੇ ਉਹ ਬਿਲਕੁਲ ਹਜ ਕਰਨ ਨਹੀਂ ਜਾਂਦੇ। ਔਰ ਹਜ ਉਦੋਂ ਹੀ ਹੋ ਸਕਦਾ ਹੈ ਜਦੋਂ ਤੁਸੀਂ ਬਿਲਕੁਲ ਆਪਣੀ ਹਲਾਲ ਕਮਾਈ ਨਾਲ, ਕਿਉਂਕਿ ਕਾਬੇ ਦਾ ਜਦੋਂ ਅਸੀਂ ਚੱਕਰ ਲਗਾਉਂਦੇ ਹਾਂ ਤੇ ਸਾਡੀ ਰਿਵਾਇਤਾਂ 'ਚ ਮੌਜੂਦ ਹੈ ਕਿ ਤੁਸੀਂ ਖੁਦਾ ਨੂੰ ਖੁਸ਼ ਕਰਨ ਦੇ ਲਈ ਉੱਥੇ ਚੱਕਰ ਲਾਉਂਦੇ ਹੋ ਕਾਬੇ ਦੇ ਚਾਰੋਂ ਪਾਸੇ, ਉਹਨੂੰ ਤਵਾਫ ਕਹਿੰਦੇ ਆ। ਲੇਕਿਨ ਅਗਰ ਇੱਥੇ ਕਿਸੇ ਨੂੰ ਚੱਕਰ ਦੇ ਕੇ ਗਏ ਹੋਵੇ ਤੇ ਉੱਥੇ ਚੱਕਰ ਲਾਉਣ ਦਾ ਕੋਈ ਫਾਇਦਾ ਨਹੀਂ ਹੈ। ਇਸ ਲਈ ਜਦੋਂ ਵੀ ਕੋਈ ਹਾਜੀ ਜਾਂਦਾ ਹੈ ਹਜ ਦੇ ਲਈ, ਉਹ ਸਭ ਤੋਂ ਪਹਿਲਾਂ ਦੇਣਦਾਰੀਆਂ ਮੁਕੰਮਲ ਕਰਦਾ ਹੈ। ਜਿਨ੍ਹਾਂ ਜਿਨ੍ਹਾਂ ਦੇ ਕੋਈ ਪੈਸੇ ਦੇਣੇ, ਕੋਈ ਕਰਜ਼ਾ ਦੇਣਾ, ਕੋਈ ਨਾਰਾਜ਼ਗੀ ਦੂਰ ਕਰਨੀ, ਕਿਸੇ ਤੋਂ ਮਾਫੀ ਮੰਗਣੀ ਹੈ, ਕਿਉਂਕਿ ਉਹਨੂੰ ਪਤਾ ਹੈ ਕਿ ਇਹ ਮਾਮੂਲੀ ਸਫ਼ਰ ਨਹੀਂ ਹੈ। ਹਜ ਦੇ ਸਫ਼ਰ ਤੋਂ ਬਾਅਦ ਇਨਸਾਨ ਦਾ ਨਾਮ ਬਦਲ ਜਾਂਦਾ, ਇੱਕ ਤਾਂ ਉਹ ਹਾਜੀ ਕਹਾਉਣ ਲੱਗ ਪੈਂਦਾ ਤੇ ਉਹਦੇ ਵਿੱਚ ਇਨਕਲਾਬੀ ਤਬਦੀਲੀ, ਕਿਉਂਕਿ ਮੱਕਾ ਇੱਕ ਐਸੀ ਜਗ੍ਹਾ ਹੈ ਜਦ ਤੁਸੀਂ ਉਹਨੂੰ ਦੇਖੋਗੇ ਤੇ ਉਹਨੂੰ ਦੇਖਣ ਤੋਂ ਬਾਅਦ ਇਨਸਾਨ ਪੱਥਰ ਤੋਂ ਪੱਥਰ ਦਿਲ ਇਨਸਾਨ ਜਿਹੜਾ ਹੈ ਉਹ ਰੋਂਦਾ ਹੋਇਆ ਜਾਂਦਾ ਔਰ ਉਹਨੂੰ ਇਸ ਗੱਲ ਦੇ ਉੱਤੇ ਵਾਅਦਾ ਕਰਕੇ ਆਉਂਦਾ ਕਿ ਅੱਜ ਤੋਂ ਬਾਅਦ ਮੈਂ ਕੋਈ ਗੰਦਾ ਕੰਮ ਜਿਹੜਾ ਹੈ ਉਹ ਜ਼ਿੰਦਗੀ ਦੇ ਵਿੱਚ ਨਹੀਂ ਕਰਾਂਗਾ। ਤੇ ਇਸ ਲਈ ਹਜ ਦੇ ਸਫ਼ਰ ਦੇ ਲਈ ਜਿਹੜੀ ਹੈ ਪਾਕ ਕਮਾਈ ਦਾ ਹੋਣਾ ਨਿਹਾਇਤ ਜ਼ਰੂਰੀ ਹੈ।
ਮੱਕਾ ਮਦੀਨਾ ਦੇ ਵਿੱਚ ਜਦੋਂ ਉਹ ਪਹੁੰਚਦੇ ਨੇ ਮੁਸਲਿਮ ਭਾਈਚਾਰਾ ਤਾਂ ਪਰਿਕਰਮਾ ਇੱਕ ਤਰ੍ਹਾਂ ਦੀ ਕਰੀ ਜਾਂਦੀ ਹੈ ਤੇ ਇੱਕ ਸਪੌਟ ਆਉਂਦਾ ਜਿੱਥੇ ਸਪਰਸ਼ ਕਰਿਆ ਜਾਂਦਾ ਹੈ ਜਾਂ ਅੰਦਰ ਦੇਖਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹ ਚੀਜ਼ ਕੀ ਹੈ?
ਖਾਨਾ ਕਾਬਾ, ਜਿਹਨੂੰ ਅਸੀਂ ਮੱਕੇ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਾਲੇ ਰੰਗ ਦਾ ਇੱਕ ਇਮਾਰਤ ਵਿੱਚ ਬਣੀ ਹੋਈ ਹੈ, ਉਹਨੂੰ ਕਾਬਾ ਕਹਿੰਦੇ।
ਜੀ।
ਉਹਦੇ ਕਾਬੇ ਸ਼ਰੀਫ ਦੀ ਜਿਹੜੀ ਤਾਮੀਰ ਸਭ ਤੋਂ ਪਹਿਲਾਂ ਹਜ਼ਰਤ ਆਦਮ ਨੇ ਕੀਤੀ, ਜਿਹੜੇ ਅੱਲਾਹ ਤਾਲਾ ਦੇ ਨਬੀ ਸੀ, ਜਿੱਥੋਂ ਦੁਨੀਆ ਦਾ ਇਸਲਾਮ ਦੇ ਮੁਤਾਬਿਕ ਸੰਸਾਰ ਸ਼ੁਰੂ ਹੁੰਦਾ ਹੈ। ਤੇ ਉਦੋਂ ਕੁਝ ਪੱਥਰ ਜਿਹੜੇ ਆ ਜੰਨਤ ਤੋਂ ਲਿਆਏ ਗਏ, ਉਹ ਉੱਥੇ ਸਥਾਪਿਤ ਕੀਤੇ ਗਏ। ਤੇ ਸਮੇਂ-ਸਮੇਂ ਸਿਰ, ਕਿਉਂਕਿ ਉਹ ਕਈ ਕਰੋੜ ਹਜ਼ਾਰ ਸਾਲਾਂ ਤੋਂ ਬਣਿਆ ਹੋਇਆ ਹੈ, ਉਹਦੇ 'ਚ ਮੈਂ ਸਰੋਤਿਆਂ ਨੂੰ ਦੱਸਦਾ ਚੱਲਾਂ ਕਿ ਆਮ ਲੋਕੀ ਇਹ ਸਮਝਦੇ ਵੀ ਇਸਲਾਮ